ਇੱਕ ਪਾਸੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਇਸ ਮੁੱਦੇ ਨੂੰ ਲੈ ਕੇ ਇੱਕ ਵੱਡਾ ਸਟੈਂਡ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਲਿਆ ਗਿਆ, ਜਦੋਂ ਡੈਮ ਤੇ ਪੁਲਿਸ ਨੂੰ ਬਿਠਾ ਕੇ ਡੈਮ ਦੇ ਤਾਲੇ ਮੜ੍ਹ ਦਿੱਤੇ ਗਏ ਸੀ। ਅਜਿਹੇ ਦੇ ਵਿੱਚ ਵਿਸ਼ੇਸ਼ ਇਜਲਾਸ ਹੁੰਦੇ ਆ, ਪਰ ਜਿਸ ਤਰ੍ਹਾਂ ਹੁਣ ਬੰਧਕ ਆਮ ਆਦਮੀ ਪਾਰਟੀ ਦੇ ਵੱਲੋਂ B B M ਦੇ ਸੈਕਟਰੀ ਅਤੇ ਚੇਅਰਮੈਨ ਨੂੰ ਬਣਾਇਆ ਗਿਆ, ਅਜਿਹੇ ਦੇ ਵਿੱਚ ਸਿਆਸਤ ਗਰਮਾ ਗਈ ਹੈ। ਇੱਕ ਪਾਸੇ ਅਕਾਲੀ ਦਲ ਤੋਂ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਤੇ ਦੂਸਰੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇਸ ਨੂੰ ਲੈ ਕੇ ਆਪੋ ਆਪਣੇ ਪੱਧਰ ਤੇ ਜੋ ਸ਼ਬਦੀ ਹਮਲੇ ਜਾਂ ਜੋ ਰਾਏ ਸਰਕਾਰ ਨੂੰ ਦਿੱਤੀ ਗਈ ਹੈ, ਇਹਨਾਂ ਤੋਂ ਬਾਅਦ ਤੁਸੀਂ ਵੀ ਜ਼ਰੂਰ ਆਪਣੀ ਰਾਏ ਰੱਖਣ ਦੀ ਕੋਸ਼ਿਸ਼ ਕਰਨਾ। ਇੱਕ ਪਾਸੇ ਬਿਕਰਮ ਮਜੀਠੀਆ ਨੇ ਕਿਹਾ ਹੈ ਕਿ ਡਰਾਮੇਬਾਜ਼ੀ ਹੁੰਦੀ ਪਈ ਹੈ ਤੇ ਦੂਸਰੇ ਪਾਸੇ ਰਾਜਾ ਵੜਿੰਗ ਨੇ ਕਿਹਾ ਹੈ ਕਿ ਹੁਣ ਸਰਕਾਰ ਨੂੰ ਅਦਾਲਤਾਂ ਦਾ ਰੁਖ ਕਰਨਾ ਚਾਹੀਦਾ ਆ।
ਦੇਖੋ ਜੀ, ਸਰਾਸਰ ਜ਼ਿਆਦਤੀ ਔਰ ਧੱਕਾ ਹੈ ਅ, ਜਿਸ ਪ੍ਰਕਾਰ ਸੈਂਟਰ ਗਵਰਨਮੈਂਟ ਦਾ ਰਵੱਈਆ ਹੈ ਔਰ ਇਹ ਹਮੇਸ਼ਾ ਹੀ ਹੁੰਦਾ ਹੈ। ਇਸੇ ਕਰਕੇ ਆ ਜਿਹੜਾ ਸਰਬ ਪਾਰਟੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਕਿ ਆਪਾਂ ਸਾਰੇ ਜਾਣੇ ਕੱਲ੍ਹ ਨੂੰ ਅਗਰ ਜ਼ਰੂਰਤ ਪੈਂਦੀ ਹੈ ਤਾਂ ਪ੍ਰਾਈਮ ਮਿਨਿਸਟਰ ਨੂੰ ਤੇ ਜਾ ਕੇ ਦੇਸ਼ ਦੇ ਹੋਮ ਮਿਨਿਸਟਰ ਨੂੰ ਮਿਲਣਾ ਚਾਹੀਦਾ ਹੈ। ਉਸ ਤੋਂ ਬਾਅਦ ਸਪੈਸ਼ਲ ਸੈਸ਼ਨ ਵੀ ਹੋਇਆ, ਲੇਕਿਨ ਮੈਨੂੰ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਪ੍ਰਕਿਰਿਆ ਅਸੀਂ ਅਡਾਪਟ ਕਰ ਰਹੇ ਹਾਂ, ਇਹ ਜ਼ਰੂਰੀ ਹੈਗੀਆਂ, ਚੰਗੀ ਗੱਲ ਹੈ, ਲੇਕਿਨ ਨਾਲ ਨਾਲ ਸਾਨੂੰ ਤਮਾਮ ਜਿਹੜੀਆਂ ਟੈਕਨੀਕਲ ਸਾਡੀਆਂ ਚੀਜ਼ਾਂ ਉਹਨਾਂ ਨੂੰ ਅਡਾਪਟ ਕਰਨਾ ਚਾਹੀਦਾ ਹੈ। ਜਦੋਂ ਉਹ ਹਾਈ ਕੋਰਟ 'ਚ ਚਲੇ ਗਏ ਸੀਗੇ ਔਰ ਸਾਡੇ ਵਾਲੇ ਐਵੇਂ ਹੀ ਇੱਥੇ ਥੱਲੇ ਰੌਲਾ ਪਾਈ ਜਾਂਦੇ, ਮੈਂ ਪਾਣੀ ਜਾਣ ਨਹੀਂ ਦੇਣਾ, ਇਦਾਂ ਕਰ ਦਿਆਂਗੇ, ਨੱਕੇ ਮੋੜਨੇ ਆਉਂਦੇ ਐ, ਲੜਾਈ ਲੜਨੀ ਆਉਂਦੀ ਹੈ। ਚੰਗਾ ਨਹੀਂ ਸੀ ਤੁਸੀਂ ਅਗਰ ਸੁਪਰੀਮ ਕੋਰਟ ਦਾ ਰੁਖ ਕਰਦੇ? ਹੁਣ ਜਿਸ ਪ੍ਰਕਾਰ ਨੂੰ ਤੁਸੀਂ ਅਸੀਂ ਜੋ ਮਰਜ਼ੀ ਕਹੀ ਜਾਈਏ, ਜੇ ਕੋਈ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਜਾਂ ਹਾਈ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਹੈ, ਫਿਰ ਅਸੀਂ ਕੀ ਕਰਾਂਗੇ? ਸਾਨੂੰ ਤਮਾਮ ਟੈਕਨੀਕਲ ਜਿਹੜੀਆਂ ਸਾਡੇ ਤਰੀਕੇ ਨੇ, ਸਾਡਾ ਜਿਹੜਾ ਹੱਕ ਹੈ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਉਹਦਾ ਇਸਤੇਮਾਲ ਜ਼ਰੂਰ ਕਰ ਲੈਣਾ ਚਾਹੀਦਾ। ਹੁਣ ਮੈਂ ਸੁਣਿਆ ਕਿ ਮਿਨਿਸਟਰ ਉੱਥੇ ਧਰਨੇ ਤੇ ਬੈਠ ਗਏ ਨੇ। ਹੁਣ ਅਗਰ ਮਿਨਿਸਟਰ ਹੀ ਧਰਨੇ ਤੇ ਬੈਠ ਜਾਏਗਾ, I don't know ਇਹ ਕਿਸ ਪ੍ਰਕਾਰ ਦਾ ਅ, ਕਿੱਦਾਂ ਕੰਮ ਚੱਲ ਰਿਹਾ। You have to command. Government ਨੇ ਕਮਾਂਡ ਦੇਣੀ ਹੈ, ਨਾਟ ਕਿ ਐਜੀਟੇਸ਼ਨ ਕਰਨਾ ਹੈ। ਐਜੀਟੇਸ਼ਨ ਜਿਹੜੇ ਵਿਦਆਊਟ ਗਵਰਨਮੈਂਟ ਲੋਕ ਹੈ, ਉਹਨਾਂ ਨੇ ਕਰਨਾ ਹੁੰਦਾ ਹੈ। ਸੋ ਮੇਰੀ ਇਹ ਬੇਨਤੀ ਹੈ, ਰਾਦਰ ਦੈਨ ਐਵੇਂ ਫੋਕੀਆਂ ਫੜਾਂ ਮਸ਼ਹੂਰੀਆਂ ਔਰ ਸਾਨੂੰ ਉੱਥੇ ਜਿਹੜਾ ਇੱਕ ਦਿਨ ਦਾ ਸੈਸ਼ਨ ਹੋਇਆ ਉਹ ਸਾਨੂੰ ਹੀ ਨਿੰਦੀ ਗਏ, ਜਦ ਕਿ ਇਹ ਚਾਹੀਦਾ ਸੀ ਬੜਾ ਬਹੁਤ ਸੁਖਾਵੇਂ ਢੰਗ ਦੇ ਦੇ ਵਿੱਚ ਗੱਲਬਾਤ ਹੋ ਰਹੀ ਸੀ, ਆਪੋਜੀਸ਼ਨ ਲੀਡਰ ਨੇ ਸਾਡੇ ਨੇ ਖੜਾ ਹੋ ਕੇ ਕਹਿਤਾ ਸੀ ਕਿ ਬੇਸ਼ੱਕ ਬਹੁਤ ਸਾਰੇ ਮਤਭੇਦ ਨੇ, ਲੇਕਿਨ ਇਸ ਦੇ ਬਾਵਜੂਦ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦੇ ਪਾਣੀਆਂ ਨਾਲ ਔਰ ਸਰਕਾਰ ਦੇ ਨਾਲ ਇਸ ਇਸ਼ੂ ਤੇ ਖੜੇ ਹਾਂ। ਲੇਕਿਨ ਤੁਸੀਂ ਉਹਦਾ ਫਾਇਦਾ ਲੈਣ ਦੀ ਬਜਾਏ ਉੱਥੇ ਮੇਨੋ ਮੇਨੀ, ਤਾਨੋ ਤਾਨੀ, ਇਸ ਤਰ੍ਹਾਂ ਦਾ ਰਵੱਈਆ ਕੀਤਾ ਗਿਆ। ਫਿਰ ਫਿਰ ਮੀਟਿੰਗ ਬੁਲਾਉਣ ਦੀ ਲੋੜ ਹੀ ਨਹੀਂ ਸੀ ਕੋਈ। ਸੋ ਹੁਣ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਕਿਰਪਾ ਕਰਕੇ ਤੁਸੀਂ ਸੁਪਰੀਮ ਕੋਰਟ ਦਾ ਰੁਖ ਕਰੋ ਔਰ ਕਮਾਂਡ ਦਿਓ, ਰਾਦਰ then ਮੈਂ ਨੰਗਲ ਡੈਮ ਤੇ ਜਾਣਾ ਹੈ ਜਾਂ ਕਿਤੇ ਜਾਣਾ ਹੈ। ਤੁਹਾਡੇ ਕੋਲ ਸਾਰੀ ਪੁਲਿਸ ਫੋਰਸ ਤੁਹਾਡੇ ਕੋਲੇ ਹੈ, ਸਾਰੇ ਆਫੀਸਰ ਸਾਹਿਬਾਨ ਤੁਹਾਡੇ ਕੋਲੇ ਨੇ, ਮੈਂ ਉੱਥੇ ਜਾ ਕੇ ਕੀ ਕਰਨਾ ਹੈ? ਮੈਂ ਕੋਈ ਪਾਣੀ ਤਾਂ ਛੱਡਣ ਨਹੀਂ ਜਾਣਾ। ਉਹ ਤਾਂ ਤੁਹਾਡੀ ਕਮਾਂਡ ਹੋਣੀ ਚਾਹੀਦੀ ਹੈ, Government should give the command.
ਸਤਿ ਸ਼੍ਰੀ ਅਕਾਲ ਜੀ। ਅ ਪੰਜਾਬ ਦੇ, ਦੇਸ਼ ਦੇ ਹਾਲਾਤ ਜੋ ਬਣੇ ਆ, ਕਿਉਂਕਿ ਪੰਜਾਬ ਇੱਕ ਬਾਰਡਰ ਸੂਬਾ ਹੈ। ਇੱਕ ਪਾਸੇ ਅਸੀਂ ਆਪਦੇ ਸੁਰੱਖਿਆ ਬਲਾਂ ਨਾਲ ਖਲੋਤੇ ਆ, ਦੇਸ਼ ਵਾਸੀਆਂ ਨਾਲ ਖਲੋਤੇ ਆ ਔਰ ਪਾਕਿਸਤਾਨ ਨਾਲ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਆ ਇਨਸਾਨੀਅਤ ਖਾਤਰ ਟੈਰਰਿਜ਼ਮ ਦੇ ਖਿਲਾਫ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਡਰਾਮਾ, ਨਟੰਕੀ ਤੋਂ ਸਿਵਾਏ ਕੋਈ ਕੰਮ ਨਹੀਂ ਰਹਿ ਗਿਆ। ਕੱਲ ਇਹ ਐਡੇ ਬੇਸ਼ਰਮ ਲੀ- ਅਹ ਸਰਕਾਰ ਹੈ ਕਿ ਕੱਲ ਹੀ ਇਹ ਹਾਈ ਕੋਰਟ 'ਚ ਹੱਥ ਖੜੇ ਕਰਕੇ ਮੁੜੇ ਆ B B M B ਦੇ ਮਸਲੇ 'ਚ, ਪਾਣੀ ਦੇਣ ਦੇ ਮਸਲੇ 'ਚ। ਉੱਥੇ ਤਾਂ ਬਹਿਸ ਨਹੀਂ ਕੀਤੀ ਚੱਜ ਨਾਲ। ਉੱਥੇ ਜਾ ਕੇ ਤੁਸੀਂ ਮੰਨ ਕੇ ਆਏ ਹੋ ਕਿ ਅਸੀਂ ਹਰਿਆਣੇ ਪਾਣੀ ਦੇ ਦਿਆਂਗੇ। ਪਿਛਲੇ ਤਿੰਨ ਸਾਲ ਤੋਂ ਤੁਸੀਂ ਪਾਣੀ ਦੇ ਰਹੇ ਹੋ। ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਦਿੱਲੀ ਨੂੰ ਪਾਣੀ ਪ- ਦੇਣਾ ਹੈ, ਉਦੋਂ ਤਾਂ ਭਗਵੰਤ ਮਾਨ ਸਾਹਿਬ ਸੁੱਤੇ ਪਏ ਸੀ। ਮੈਂ ਇਹ ਮੁੱਦੇ ਤਾਂ ਨਹੀਂ ਪਹਿਲਾਂ ਚੁੱਕਦਾ ਸੀ ਕਿ ਠੀਕ ਹੈ, ਬੜਾ ਗ- ਗੰਭੀਰ ਮੁੱਦਾ ਹੈ, ਇਹ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਨੂੰ ਪਾਣੀਆਂ ਦੀ ਲੋੜ ਹੈ, Punjab doesn't have a drop of water to share, ਮਗਰ ਸਿਰਫ ਤੇ ਸਿਰਫ ਨਟੰਕੀ ਸਿਆਸਤ, ਅ, ਡਰਾਮੇਬਾਜ਼ੀ ਤੱਕ ਸੀਮਿਤ ਹੋ ਕੇ ਰਹਿ ਜੂ ਕੰਮ। ਪਹਿਲਾਂ ਤੁਸੀਂ ਤਾਲੇ ਲਾਏ ਬੀਐਮਬੀ, B B M B, ਚਲੋ ਕੁਛ ਨਹੀਂ ਬੋਲੇ ਅਸੀਂ ਕਿ ਤਾਲੇ ਲਾਤੇ, ਸੀਐਮ ਨੇ ਵਿਜ਼ਿਟ ਕਰਤੀ, ਪਤਾ ਹੀ ਸੀ ਇਹਨਾਂ ਤਾਲਿਆਂ ਦਾ ਕੀ ਮੁੱਲ ਹੈ, ਜ਼ੀਰੋ ਮੁੱਲ ਹੈ। ਔਰ ਜਾ ਕੇ ਤੁਸੀਂ ਹਾਈ ਕੋਰਟ 'ਚ ਹੱਥ ਖੜੇ ਕਰਤੇ ਇੱਕ ਮਿੰਟ 'ਚ। ਉੱਥੇ ਕਹਿਤਾ ਨਹੀਂ, ਅਸੀਂ ਤਾਂ ਪੰਜਾਬ ਪੁਲਿਸ ਲਾਈ ਸੀ ਸਿਰਫ ਲਾਅ ਐਂਡ ਆਰਡਰ ਕਰਕੇ। ਉਹਨਾਂ ਨੇ ਵੀ ਕਹਿਤਾ ਹਾਂ ਭਾਈ, ਜੇ ਲਾਅ ਐਂਡ ਆਰਡਰ ਲਈ ਲਾਈ ਹੈ ਤੇ ਠੀਕ ਹੈ। ਅੱਜ ਨਵਾਂ ਡਰਾਮਾ ਸ਼ੁਰੂ ਕਰਤਾ ਹਰਜੋਤ ਬੈਂਸ। ਹਰਜੋਤ ਬੈਂਸ ਬੜਾ ਵੱਡਾ ਡਰਾਮੇਬਾਜ਼ ਹੈ। ਜਦੋਂ ਕੇਜਰੀਵਾਲ ਲਈ ਧਰਨਾ ਮਾਰਿਆ ਸੀ, ਉਹ ਵੀਡੀਓ ਮੈਂ ਸ਼ੇਅਰ ਕਰੂੰਗਾ, ਉਹਦੇ ਡਰਾਮੇ ਕਈ ਵਾਰੀ ਨੰਗੇ ਹੋਏ ਆ। ਅੱਜ ਜਾ ਕੇ ਤਾਲਾ ਫੇਰ ਕਿੱਥੇ ਲਾਤਾ? ਇੱਕ ਸਤਲੁਜ ਭਵਨ ਹੈ, ਰੈਸਟ ਹਾਊਸ ਹੈ B B M B ਦਾ, ਜਿੱਥੇ ਚੇਅਰਮੈਨ ਵਿਜ਼ਿਟ ਕਰ ਰਿਹਾ, ਉੱਥੇ ਜਾ ਕੇ ਤੁਸੀਂ ਤਾਲਾ ਲਾਤਾ ਔਰ ਡਰਾਮਾ ਰਚਣ ਲੱਗੇ ਕਿ ਅਸੀਂ ਪਾਣੀ ਨਹੀਂ ਦੇਣਾ। ਫਿਰ ਭਾਈ ਕੱਲ ਹਾਈ ਕੋਰਟ 'ਚ ਕਿਉਂ ਸੁੱਤੇ ਸੀ? ਹਾਈ ਕੋਰਟ 'ਚ ਕਿਉਂ ਨਹੀਂ ਇਹ ਇਹ, ਅਹ, ਹਾਂ ਦਾ ਨਾਰਾ ਮਾਰਿਆ ਕਿ ਨਹੀਂ, ਅਸੀਂ ਪਾਣੀ ਨਹੀਂ ਦੇ ਸਕਦੇ? ਉੱਥੇ ਤਾਂ ਮੰਨ ਕੇ ਆ ਗਏ ਸਾਰੀ ਗੱਲਾਂ। ਜੀ ਬਿਲਕੁਲ ਕਮਜ਼ੋਰੀ ਵਾਲਾ ਕੰਮ ਵਿਖਾ ਕੇ ਤੁਸੀਂ ਉੱਥੋਂ ਹੱਥ ਖੜੇ ਕਰਕੇ ਮੁੜ ਆਏ ਹੋ। ਔਰ ਮੈਂ ਅੱਜ ਇਹ ਬੇਨਤੀ ਕਰਦਾ ਕਿ ਜਦੋਂ ਦੇਸ਼ 'ਚ ਲੜਾਈ ਲੱਗੀ ਹੋਵੇ, ਦੇਸ਼ ਦੂਜੇ ਪਾਕਿਸਤਾਨ ਨਾਲ ਲੜਾਈ ਲੜ ਰਿਹਾ ਹੋਵੇ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਸਖਤ ਲਫ਼ਜ਼ਾਂ 'ਚ ਇਸ ਗੱਲ ਦੀ ਚੇਤਾਵਨੀ ਦਿੰਦਾ ਕਿ ਜੋ ਤੁਸੀਂ ਖੇਡ ਖੇਡ ਰਹੇ ਹੋ, ਇਹ ਪਾਕਿਸਤਾਨ ਦੇ ਹੱਥ ਲਈ ਖੇ ਉਹਨਾਂ ਦੇ ਹੱਥ ਮਜ਼ਬੂਤ ਕਰਨ ਲਈ ਖੇਡ ਰਹੇ ਹੋ, ਤੁਸੀਂ ਦੇਸ਼ ਨਾਲ ਨਹੀਂ ਖਲੋਤੇ ਹੋ। ਔਰ ਮੈਂ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਅੱਜ ਪਹਿਲਾਂ ਇੱਕ ਕੰਮ ਤਾਂ ਮੁਕਾ ਲਓ, ਇੱਥੇ ਤਾਂ ਨਵੇਂ ਡਰਾਮੇ ਸ਼ੁਰੂ ਹੋਏ ਖੜੇ ਆ। ਇਹ ਡੀਜੀਪੀ ਪੰਜਾਬ ਦੇ ਸੁੱਤੇ ਪਏ, ਇਹਨਾਂ ਨੂੰ ਡਰਾਮਾ ਹੀ ਸੁੱਝ ਰਿਹਾ। ਤਾਲਾ ਲਾ ਰਿਹਾ ਹੈ, ਪਾਣੀ ਰੋਕ ਰਿਹਾ। ਪਾਣੀ ਤਾਂ ਰੋਕਣਾ ਹੀ ਨਹੀਂ, ਨਾ ਦੋ ਹਜ਼ਾਰ ਬਾਈ ਚ ਰੋਕਿਆ, ਨਾ ਦੋ ਹਜ਼ਾਰ ਤੇਈ ਚ ਰੋਕਿਆ, ਨਾ ਦੋ ਹਜ਼ਾਰ ਚੌਵੀ ਚ ਰੋਕਿਆ, ਕਿਉਂਕਿ ਉਦੋਂ ਉਦੋਂ ਉਸ ਵੇਲੇ ਤੱਕ ਕੇਜਰੀਵਾਲ ਸਾਹਿਬ ਦਿੱਲੀ ਦੇ ਮੁੱਖ ਮੰਤਰੀ ਸਨ। ਤੇ ਹੁਣ ਡਰਾਮਾ ਕਿਉਂ? ਇਸ ਤੋਂ ਪਹਿਲਾਂ ਵੀ ਤੁਸੀਂ ਪਾਣੀ ਦਿੱਤਾ। ਜਾਂ ਤਾਂ ਕੋਈ ਸਖਤ ਫੈਸਲੇ ਲਓ। ਤੁਸੀਂ ਕੀ ਸੁਪਰੀਮ ਕੋਰਟ ਗਏ ਕੱਲ ਦੇ ਹਾਈ ਕੋਰਟ ਦੀ ਹਾਰ ਤੋਂ ਬਾਅਦ? ਨਹੀਂ, ਮਗਰ ਡਰਾਮਾ ਕਰਨ ਤੇ ਹੋ ਗਏ ਹੋ। ਇੱਕ ਪਾਸੇ ਉੱਥੇ ਬਾਰਡਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਬੰਮ ਡਿੱਗ ਰਹੇ ਆ, ਉਹ ਉੱਥੇ ਰਾਤ ਦਾ ਜੋ ਤਣਾਅ ਦਾ ਮਾਹੌਲ ਬਣਿਆ ਪਿਛਲੇ ਦੋ ਦਿਨਾਂ ਤੋਂ, ਤੁਸੀਂ ਸਾਰੇ ਜਾਣ ਰਹੇ ਹੋ, ਔਰ ਸਾਡੇ ਮੁੱਖ ਮੰਤਰੀ ਸਾਹਿਬ, ਮੰਤਰੀ ਸਾਹਿਬ, ਸਰਕਾਰ ਇਹ ਨਿਰੀ ਡਰਾਮੇ ਤੇ ਹੋਈ ਹੈ। ਇਸ ਲਈ ਮੈਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੀ ਸਰਕਾਰ ਨੂੰ ਇਹ ਬੇਨਤੀ ਕਰਦਾ, ਪਹਿਲਾਂ ਆਮ ਆਦਮੀ ਪਾਰਟੀ ਵਾਲਿਆਂ ਦਾ ਇਹ ਡਰਾਮੇਬਾਜ਼ੀ ਬੰਦ ਹੋਵੇ ਤੇ ਇਹਨਾਂ ਦਾ ਪਤਾ ਹੀ ਕਰਾ ਲਓ, ਕਿਤੇ ਪਾਕਿਸਤਾਨ ਦੇ ਹੱਥਾਂ ਤੇ ਤਾਂ ਨਹੀਂ ਖੇਡ ਰਹੇ, ਕਿਉਂਕਿ ਇੱਕ ਪਾਸੇ ਜੰਗ ਔਰ ਦੂਜੇ ਪਾਸੇ ਇਹ ਡਰਾਮਾ। ਜਾਂ ਨਹੀਂ ਦੇਣਾ ਪਾਣੀ ਤਾਂ ਫਿਰ ਸਖਤ ਫੈਸਲਾ ਲਓ। ਡਰਾਮਾ ਤੁਸੀਂ ਵਿਧਾਨ ਸਭਾ 'ਚ ਵੀ ਕਰ ਲਿਆ, ਆਲ ਪਾਰਟੀ ਮੀਟਿੰਗ ਸੱਦ ਕੇ ਵੀ ਕਰ ਲਿਆ, ਕਿਤੇ ਇਹ ਤਾਂ ਦੱਸੋ ਕਿ ਪਿਛਲੇ ਕਿੰਨੇ ਸਮੇਂ ਤੋਂ ਪਾਣੀ ਜਾ ਰਿਹਾ ਔਰ ਤੁਸੀਂ ਕੀ ਉਹਦੇ ਵਾਸਤੇ ਰੋਕਣ ਵਾਸਤੇ ਤਿੰਨ ਸਾਲਾਂ 'ਚ ਕੀ ਕਾਰਵਾਈ ਕੀਤੀ ਹੈ? ਜ਼ੀਰੋ। ਇਸ ਲਈ ਅੱਜ ਜੋ ਕੁਝ ਹੋ ਰਿਹਾ ਪੰਜਾਬ 'ਚ ਔਰ ਸਰਕਾਰ ਆਪ ਕਰ ਰਹੀ ਹੈ, ਇਹ ਬੜਾ ਹੀ ਚਿੰਤਾ ਦਾ ਵਿਸ਼ਾ ਹੈ। This is not standing with the nation. ਇਹ ਦੇਸ਼ ਦੀ ਗੱਲ ਨਹੀਂ, ਇਹ ਦੇਸ਼ ਦੇ ਉਲਟ ਜਾਣ ਦੀਆਂ ਗੱਲਾਂ ਨੇ, ਇਹ ਹਾਲਾਤ ਪੈਦਾ ਹੋ ਰਹੇ ਆ। ਇਸ ਲਈ ਮੈਂ ਚਾਹੂੰਗਾ ਕਿ ਜੋ ਦੇਸ਼ ਨਾਲ ਖਲੋਤਾ ਔਰ ਜੋ ਪੰਜਾਬ ਨਾਲ ਖਲੋਤਾ, ਉਹ ਤਗੜੇ ਹੋ ਕੇ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ। ਹਰ ਵੇਲੇ ਡਰਾਮੇ ਤੇ ਨਹੀਂ ਚੱਲਦਾ, ਅਸੂਲ ਵੀ ਕੋਈ ਗੱਲ ਹੁੰਦੀ ਔਰ ਆਪਦੇ ਅਸੂਲਾਂ ਤੇ ਕਾਇਮ ਰਹੋ, ਫੈਸਲੇ ਸਹੀ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।